ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਪ੍ਰੀਤ ਕਮਲ ਸਿੰਘ ਸੈਣੀ ਹੈ ਜੀ। ਮੈਂ ਕੋਆਰਡੀਨੇਟਰ ਆਲ ਇੰਡੀਆ ਸੈਣੀ ਸੇਵਾ ਸਮਾਜ ਦੇ ਵੱਖੋਂ ਸ਼ਿਰਕਤ ਕਰਦਾ ਤੇ ਸਾਡੇ ਸਾਰੇ ਸਹਿਯੋਗੀ ਸੱਜਣ ਮਿੱਤਰ ਆਏ ਹੋਏ ਨੇ ਮੋਹਾਲੀ ਨਿਵਾਸੀ। ਤੇ ਅੱਜ ਦੀ ਜਿਹੜੀ ਕਾਨਫਰੰਸ ਹੈ, ਉਹ ਤੁਹਾਨੂੰ ਇਸ ਲਈ ਨਿਮੰਤਰਣ ਕੀਤਾ ਗਿਆ ਸਾਰਿਆਂ ਨੂੰ ਦੱਸਣ ਲਈ ਕਿ 9 ਨਵੰਬਰ ਦਿਨ ਐਤਵਾਰ 2 ਤੋਂ 5 ਵਜੇ ਜੋ ਹੈ ਸਾਡਾ ਇੱਕ ਸੈਣੀ ਸੰਮੇਲਨ ਹੈ ਆਲ ਇੰਡੀਆ ਸੈਣੀ ਸੇਵਾ ਸਮਾਜ ਤੋਂ, ਜੋ ਪਹਿਲੀ ਵਾਰ ਮੋਹਾਲੀ ਸ਼ਹਿਰ ਦੇ ਵਿੱਚ ਹੋਣ ਜਾ ਰਿਹਾ। ਸੋ ਤੁਹਾਨੂੰ ਸਾਰਿਆਂ ਨੂੰ, ਮੋਹਾਲੀ ਨਿਵਾਸੀਆਂ ਨੂੰ, ਸਾਡੀ ਕਮਿਊਨਿਟੀ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਸਮਾਜ ਨੂੰ ਵਧੀਆ ਸੁਨੇਹਾ ਦਈਏ ਤੇ ਰਲ ਮਿਲ ਕੇ ਆਪਾਂ ਇੱਕ ਸਮਾਜਿਕ ਕੰਮ ਲਈ ਸ਼ੁਰੂਆਤ ਕਰੀਏ।
ਤੇ ਸੈਣੀ ਸਾਹਿਬ, ਇਹਦਾ ਮੇਨ ਮਕਸਦ ਕੀ ਹੈ? ਇਹਦੇ 'ਚ ਕਿਆ ਕੁਝ ਹੋਣ ਜਾ ਰਿਹਾ? ਜਿਹੜਾ ਤੁਸੀਂ 9 ਨਵੰਬਰ ਦੀ ਗੱਲ ਕਰ ਰਹੇ ਹੋ, ਕਿਆ ਕੁਝ ਹੋਏਗਾ ਇਹਦੇ 'ਚ, ਕੀ ਕਰੋਗੇ?
ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਜਿੰਨੇ ਵੀ ਆਪਣੀ ਸੈਣੀ ਕਮਿਊਨਿਟੀ ਹੈਗੀ ਹੈ ਜੀ, ਜਿਹੜੇ ਲੋਕ ਸਾਡੇ ਸ਼ਹੀਦ ਹੋਏ ਨੇ ਆਪਣੀ ਕਮਿਊਨਿਟੀ ਦੇ ਜਾਂ ਫਿਰ ਕਈ ਲੋਕ ਜਿਹੜੇ ਬੜੇ ਅਹੁਦਿਆਂ ਤੇ ਹੈਗੇ ਆ, ਉਹਨਾਂ ਨੂੰ ਪ੍ਰੋਪਰ ਅਸੀਂ ਸਨਮਾਨਿਤ ਤਰੀਕੇ ਨਾਲ ਨਹੀਂ ਦੇਖਿਆ ਗਿਆ ਹੈਗਾ। ਤਾਂ ਸਾਡੀ ਜਿਹੜੀ ਸੁਸਾਇਟੀ ਹੈਗੀ ਹੈ, ਕਮਿਊਨਿਟੀ ਹੈਗੀ ਆ, ਉੱਥੇ ਦੇ ਬੱਚਿਆਂ ਨੂੰ ਆਪਾਂ ਸਨਮਾਨਿਤ ਕਰਾਂਗੇ ਤਾਂ ਕਿ ਸਾਰਿਆਂ ਨੂੰ ਇੱਕ ਵਧੀਆ ਮੈਸੇਜ ਜਾ ਸਕੇ ਆਪਣੇ ਆਪ ਨੂੰ ਹੋਂਦ ਵਿੱਚ ਲਿਆਉਣ ਦੇ ਲਈ।
ਤੇ ਇਹ ਪ੍ਰੋਗਰਾਮ ਹੈ ਕਿੱਥੇ, ਕਿਹੜੀ ਜਗ੍ਹਾ ਤੇ ਰੱਖ ਰਹੇ ਹੋ ਮੋਹਾਲੀ 'ਚ?
ਇਹ ਮੋਹਾਲੀ ਦੀ ਸਰ ਬਾਬਾ ਵਾਈਟ ਹਾਊਸ ਜਗ੍ਹਾ ਹੈਗੀ ਆ ਫੇਸ 11 ਦੇ ਵਿੱਚ। ਉੱਥੇ ਅਸੀਂ ਇੱਥੇ ਇਨਵੀਟੇਸ਼ਨ ਦਿੱਤੇ ਹੋਏ ਨੇ, ਜਿਸ ਕਰਕੇ ਸਾਨੂੰ ਵੀ I think ਆਪਾਂ ਨਿਮੰਤਰਣ ਦੇ ਚੁੱਕੇ ਨੇ ਸਾਰਿਆਂ ਨੂੰ, ਮੋਹਾਲੀ ਨਿਵਾਸੀ।
ਤੇ ਇਹਦੇ 'ਚ ਕੌਣ-ਕੌਣ ਗੈਸਟ ਆ ਰਹੇ, ਕਿਹੜੀ ਹਸਤੀਆਂ ਦੀ ਆਉਣ ਦੀ ਗੱਲ ਕਰ ਰਹੇ ਹੋ? ਜਿਹੜਾ ਸਨਮਾਨ ਸੰਮੇਲਨ ਹੋਣ ਜਾ ਰਿਹਾ, ਕਿਹੜੇ-ਕਿਹੜੇ ਲੋਕ ਆਣਗੇ, ਕਿੰਨੀ ਗੈਦਰਿੰਗ ਹੋਣ ਦੀ ਚਾਂਸਸ ਹੈ, ਕੀ
ਦੇਖੋ ਜੀ, ਇਹਦੇ ਵਿੱਚ ਤਕਰੀਬਨ ਸਾਡਾ ਗੈਦਰਿੰਗ ਦੀ ਅਸੀਂ ਪਹਿਲੇ ਗੱਲ ਕਰੀਏ ਤੇ 1000 ਪਲੱਸ ਗੈਦਰਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਪ੍ਰਧਾਨ ਪੰਜਾਬ ਦੇ ਲਵਲੀਨ ਸੈਣੀ ਜੀ ਨੇ, ਜੋ ਪ੍ਰਧਾਨਗੀ ਹੇਠ ਉਹਨਾਂ ਦੇ ਹੋ ਰਿਹਾ। ਇਸ ਤੋਂ ਇਲਾਵਾ ਸਾਡੇ ਸ਼ਹਿਰ ਦੇ ਮੇਅਰ ਸਾਹਿਬ ਜੀਤੀ ਜੀ, ਅਮਰਜੀਤ ਜੀਤੀ ਜੀ ਹੋ ਗਏ। Then ਉਸ ਤੋਂ ਬਾਅਦ ਗੱਲ ਕਰੀਏ ਆਪਣਾ ਚੇਅਰਮੈਨ ਸੈਣੀ ਵੈਲਫੇਅਰ ਪੰਜਾਬ ਦੇ ਰਾਮ ਕੁਮਾਰ ਮੁਕਾਰੀ ਜੀ ਹੈ, ਸਾਡੇ ਡੀਐਸਪੀ ਸਾਹਿਬ ਹੈਗੇ ਨੇ ਆਪਣਾ ਧਰਮਵੀਰ ਸਿੰਘ ਸੈਣੀ ਜੀ, ਗਗਨਦੀਪ ਸਿੰਘ ਐਸਐਚਓ ਤੇ ਜੁਆਇੰਟ ਸੈਕਟਰੀ ਆਪਣੇ ਤੇਜਵੀਰ ਸਿੰਘ ਜੀ ਪੀਸੀਐਸ, ਉਹ ਸ਼ਾਮਿਲ ਹੋਣ ਜਾ ਰਹੇ ਨੇ।
ਕਿਆ ਇਹਨਾਂ ਨੂੰ ਕੋਈ ਸਨਮਾਨਿਤ ਕੀਤਾ ਜਾਏਗਾ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਸਾਡੇ ਸੁਸਾਇਟੀ ਵੱਲੋਂ ਜਿਵੇਂ ਤੁਸੀਂ ਦੇਖ ਪਾ ਰਹੇ ਆ, ਸਾਡੀ ਪ੍ਰੋਪਰ ਪੂਰੀ ਟੀਮ ਹੈਗੀ ਆ ਮੋਹਾਲੀ ਯੂਨਿਟ ਦੀ। ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਆਪਣਾ ਕਾਜ ਕਰਿਆ ਹੋਇਆ ਤੇ ਸਾਰਿਆਂ ਨੂੰ ਆਪਾਂ ਨਿਮੰਤਰਣ ਦੇ ਕੇ ਉਹਨਾਂ ਨੂੰ ਵਿਚਾਰਧਾਰਾ ਉਹਨਾਂ ਨੂੰ ਅੱਗੇ ਰੱਖਾਂਗੇ, ਉਹਨਾਂ ਨੂੰ ਸੁਣੂਗੇ ਤੇ ਉਹਨਾਂ ਨੂੰ ਪ੍ਰੋਪਰਲੀ ਅਸੀਂ ਸਨਮਾਨ ਕਰਾਂਗੇ ਦੁਨਿਆਵੀਆਂ ਦੇ ਸਾਹਮਣੇ।
ਤੇ ਜਿਸ ਤਰ੍ਹਾਂ ਸੈਣੀ ਸਮਾਜ ਦੀ ਤੁਸੀਂ ਗੱਲ ਕਰ ਰਹੇ ਹੋ, ਐਡੇ ਵੱਡੇ ਲੈਵਲ ਤੇ ਪਹਿਲਾ ਪ੍ਰੋਗਰਾਮ ਕਰਾਉਣ ਜਾ ਰਹੇ ਹੋ, ਆਉਣ ਵਾਲੇ ਫਿਊਚਰ 'ਚ, ਮਤਲਬ ਜੇ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਕਿਆ ਕੁਝ ਦੇਖਣ ਨੂੰ ਮਿਲੇਗਾ? ਕਿਆ ਇਹ ਜਿਹੜਾ ਸੈਣੀ ਸਮਾਜ ਹੈ, ਤੁਹਾਡਾ ਸੰਗਠਨ ਹੈ, ਅੱਗੇ ਜਾ ਕੇ ਕਿਆ ਪੋਲਿਟਿਕਸ ਵਗੈਰਾ 'ਚ ਕੋਈ ਹੋਰ ਆਪਣਾ ਰੋਲ ਜਾਂ ਭੂਮਿਕਾ ਨਿਭਾਏਗਾ, ਇੱਦਾਂ ਕੁਝ ਹੈ?
ਦੇਖੋ ਜੀ, ਪੋਲੀਟੀਕਲ ਦੀ ਗੱਲ ਤਾਂ ਅਸੀਂ ਕਰੀਏ ਤਾਂ ਇਹਦੇ ਵਿੱਚ ਕੁਝ ਸਾਡਾ ਜਿਹੜਾ ਸੰਮੇਲਨ ਦਾ ਹੈਗਾ, ਉਹ ਨਾਨ ਪੋਲੀਟੀਕਲ ਹੈਗਾ। ਉਹਦੇ ਵਿੱਚ ਕੋਈ ਵੀ ਆਪਾਂ ਪੋਲੀਟੀਕਲ ਗੱਲ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਇਹ ਸਾਰਿਆਂ ਦੇ ਲਈ ਹੈ, ਇਕੱਲੀ ਆਪਾਂ ਸੈਣੀ ਕਮਿਊਨਿਟੀ ਦੀ ਗੱਲ ਨਾ ਕਰੀਏ, ਇਹਦੇ ਵਿੱਚ ਜਿਹੜੇ ਵੀ ਕਮਿਊਨਿਟੀ ਹੈ ਉਹਦੇ ਲਈ ਅਸੀਂ ਆਪਣੀ ਸੇਵਾ ਉਜਾਗਰ ਕਰਾਂਗੇ ਤੇ ਸਾਰਿਆਂ ਲਈ ਆਪਣਾ ਖੁੱਲ੍ਹਾ ਸੱਦਾ ਹੋਊਗਾ ਉਹਨਾਂ ਲਈ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।